ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਚਾਰ ਯੁੱਗਾਂ ਦੇ ਵਿੱਚ ਭਟਕਣਾ ਪੈਂਦਾ ਜੇ ਇੱਕ ਵਾਰੀ ਗੁਰੂ ਦੇ ਮਿਲਣ ਦੇ ਲਈ ਮੌਕਾ ਹੱਥੋਂ ਨਿਕਲ ਜਾਵੇ। ਤੇ ਇਹ ਜਿਹੜਾ ਹੁਣ ਮੌਕਾ ਮਿਲਿਆ ਨਾ, ਇਹ ਗੁਰੂ ਸਾਹਿਬ ਦੇ ਪ੍ਰਚਾਰਕ ਜਾਂ ਕੋਈ ਵੀ ਕੰਨਾਂ 'ਚ ਆਵਾਜ਼ ਪੈਂਦੀ ਹੈ ਭਾਈ ਅੰਮ੍ਰਿਤ ਛਕ ਲਓ, ਇਹ ਮਤ ਸਮਝਣਾ ਵੀ ਕੋਈ ਪ੍ਰਚਾਰਕ ਕਹਿ ਰਿਹਾ, ਨਹੀਂ, ਇਹ ਗੁਰੂ ਉਹਨਾਂ ਦੇ ਰਾਹੀਂ ਤੁਹਾਨੂੰ ਕਹਿ ਰਿਹਾ ਵੀ ਅੰਮ੍ਰਿਤ ਛਕ ਕੇ ਅਜੇ ਵੀ ਮੇਰੇ ਚਰਨੀ ਲੱਗ ਜਾ, ਨਹੀਂ ਤੇ ਚਾਰ ਯੁੱਗ ਤੱਕ ਤੈਨੂੰ ਹੀ ਭਟਕਣਾ ਪੈਣਾ ਇਸੇ ਤਰ੍ਹਾਂ। ਇਹੀ ਗੱਲ ਅੱਜ ਦੀ ਬਾਣੀ ਦੀ ਤੁਕ ਦੇ ਵਿੱਚ ਪਹਿਲੀ ਚ ਗੁਰੂ ਸਾਹਿਬ ਕਹਿ ਰਹੇ ਨੇ, ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਪਰ ਬਿਨ ਗੁਰ ਗਤ ਨਹੀਂ ਕਾਈ। ਬਿਨਾਂ ਪੂਰੇ ਗੁਰੂ ਤੋਂ ਕਿਸੇ ਦੀ ਗਤੀ ਹੁੰਦੀ ਨਹੀਂ। ਬਿਨਾਂ ਗੁਰੂ ਦਾ ਨਾਮ ਜਪਿਆਂ, ਉਪਦੇਸ਼ ਧਾਰਨ ਕੀਤਿਆਂ, ਮੈਂ ਹਰ ਕਥਾ ਦੇ ਵਿੱਚ ਇਹ ਗੱਲ ਆਹੁੰਦਾ ਹੁੰਦਾ, ਕਿਉਂਕਿ ਸਾਰੀ ਬਾਣੀ ਇਸੇ ਗੱਲ ਦੇ ਉੱਤੇ ਆਣ ਕੇ ਮੋਰਲ ਜਿਹੜਾ ਨਾ ਗੁਰਬਾਣੀ ਦਾ ਸੈਂਟਰਲ ਆਈਡੀਆ ਜਿਹੜਾ ਏ, ਇਹੋ ਹੀ ਹੈ ਵੀ ਤੂੰ ਨਾਮ ਜਪ ਤੇ ਗੁਰੂ ਵਾਲਾ ਬਣ ਕੇ ਜਪ। ਗੁਰੂ ਵਾਲੇ ਬਣਨ ਤੋਂ ਬਿਨਾਂ ਜਿਹੜਾ ਨਾਮ ਜਪਣਾ ਨਾ, ਉਹ ਤੁਹਾਨੂੰ ਦੁਨੀਆ ਦੇ ਸਾਰੇ ਪਦਾਰਥ ਦੇ ਸਕਦਾ ਹੈ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਸਕਦੀਆਂ, ਪਰ ਤੁਹਾਨੂੰ ਜਨਮ ਮਰਨ ਕਟਾਉਣਾ ਪਏਗਾ ਤੇ ਉਹ ਗੁਰੂ ਵਾਲੇ ਬਣ ਕੇ ਕੱਟਿਆ ਜਾਏਗਾ। ਜੇ ਤੁਸੀਂ ਇਸ ਜਨਮ ਮਰਨ ਦੇ ਚੱਕਰ ਚੋਂ ਬਾਹਰ ਨਿਕਲਣਾ, ਪਰਮੇਸ਼ਰ ਦੀ ਗੋਦ ਵਿੱਚ ਸਦਾ ਵਾਸਤੇ ਬੈਠਣਾ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਜੇ ਆਪਣੇ ਮਨ ਦੀ ਜੋਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਦਾ ਵਾਸਤੇ ਲੀਨ ਕਰਨਾ ਹੈ, ਬ੍ਰਹਮ ਗਿਆਨ ਦੇ ਵਿੱਚ ਜਾਣਾ ਹੈ, ਤੇ ਫਿਰ ਤੁਹਾਨੂੰ amritdhari ਹੋ ਕੇ ਹੁਣ ਦੇ ਸਮੇਂ ਦੀ ਜਿਹੜੀ ਵਿਧੀ ਹੈ, ਪੰਜਾਂ ਪਿਆਰਿਆਂ ਕੋਲ ਗੁਰੂ ਸਾਹਿਬ ਦੀ ਹਜ਼ੂਰੀ 'ਚ Amritpan ਕਰਕੇ ਉਹ ਜਿਹੜਾ ਨਾਮ ਮੰਤਰ ਦਿੱਤਾ ਨਾ ਵਾਹਿਗੁਰੂ ਤੇ ਮੂਲ ਮੰਤਰ ਸੱਤ ਬਾਣੀਆਂ, ਇਹਦੇ ਤੋਂ ਇਲਾਵਾ ਜਿੰਨੀ ਜਿੰਨੀ ਕੋਈ ਮਿਹਨਤ ਕਰਦਾ ਜਾਏਗਾ, ਪਾਠ ਕਰਦਾ ਜਾਏਗਾ, ਅਭਿਆਸ ਕਰਦਾ ਜਾਏਗਾ, ਓਨੀ ਓਨੀ ਸਪੀਡ ਦੇ ਨਾਲ ਉਹ ਗੁਰੂ ਦੇ ਨੇੜੇ ਹੁੰਦਾ ਜਾਏਗਾ, ਓਨੀ ਛੇਤੀ ਗੁਰੂ ਦੀ ਕਿਰਪਾ ਵਰਤੀਗੀ ਤੇ ਗੁਰੂ ਦੀ ਕਿਰਪਾ ਦੇ ਵਿੱਚ ਹੀ ਸਾਰਾ ਕੁਝ ਹੈ। ਤੇ ਇਸ ਤਰ੍ਹਾਂ ਸਾਧ ਸੰਗਤ ਫਿਰ ਉਹਦਾ ਜਨਮ ਮਰਨ ਕੱਟਿਆ ਜਾਂਦਾ, ਨਹੀਂ ਤੇ ਨਹੀਂ ਕੱਟਿਆ ਜਾਂਦਾ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਬਿਨਾਂ ਗੁਰੂ ਤੋਂ ਇਹ ਜਿਹੜੀ ਦਾਤ ਹੈ ਨਾ ਮੁਕਤੀ ਦੀ, ਇਹ ਕਿਸੇ ਨੇ ਪਾਈ ਨਹੀਂ ਹੈ। ਇਹ ਪਹਿਲੀ ਤੁਕ ਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਆਧਾਰ ਬਣਾਇਆ ਹੈ, ਇਸੇ ਵਿਚਾਰ ਦਾ ਬਣਾਇਆ ਵੀ ਤੂੰ ਗੁਰੂ ਵਾਲਾ ਬਣ, ਗੁਰੂ ਤੋਂ ਬਿਨਾਂ ਕਿਸੇ ਵੀ ਮਨੁੱਖ ਦੀ ਗਤੀ ਹੁੰਦੀ ਨਹੀਂ ਹੈ ਜੀ।
ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ।
ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ, ਜਿਨ੍ਹਾਂ ਦਾ ਸਰੀਰ ਦਾ ਮੁਖ, ਜਿਨ੍ਹਾਂ ਦੇ ਮਨ ਦਾ ਮੁਖ, ਦੋਵੇਂ ਮੁਖ ਜਿਹੜੇ ਨੇ ਗੁਰੂ ਸਾਹਿਬ ਵੱਲ ਨੇ, ਗੁਰਮਤਿ ਵਾਲੇ ਪਾਸੇ ਨੇ।
ਉਹ ਜਿਹੜੇ ਨੇ ਉਹਨਾਂ ਦੇ ਜਿਉਣ ਦਾ ਤਰੀਕਾ ਦੁਨੀਆ ਨਾਲੋਂ ਵੱਖਰਾ ਹੁੰਦਾ ਹੈ। ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਇਸ ਤਰ੍ਹਾਂ ਭਗਤ ਜਿਹੜੇ ਨੇ, ਗੁਰਮੁਖ ਨੇ, ਉਹਨਾਂ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਇੱਕ ਆਮ ਬੰਦੇ ਨਾਲੋਂ ਬੜਾ ਵੱਖਰਾ ਹੁੰਦਾ ਸਾਧ ਸੰਗਤ।